ਦੇਖੋ, ਇੱਕ ਵਿਕਾਰ ਦੂਜੇ ਵਿਕਾਰ ਵਿੱਚ ਬਦਲ ਜਾਂਦਾ ਹੈ, ਇੱਕ ਵਿਕਾਰ ਦੂਜੇ ਵਿਕਾਰ ਨੂੰ ਜਨਮ ਦਿੰਦਾ ਹੈ। ਕਾਮ ਰੋਕ ਕੇ ਰੱਖਦਾ ਹੈ, ਬੰਦਾ ਕ੍ਰੋਧੀ ਹੋ ਜਾਂਦਾ ਹੈ। ਕ੍ਰੋਧ ਤੇ ਕਾਬੂ ਪਾਉਂਦਾ ਹੈ, ਬੰਦਾ ਮੋਹ ਵਿੱਚ ਫਸ ਜਾਂਦਾ ਹੈ। ਜੇ ਮੋਹ ਤੇ ਕਾਬੂ ਪਾਉਂਦਾ ਹੈ, ਬੰਦਾ ਲੋਭੀ ਹੋ ਜਾਂਦਾ ਹੈ। ਜਦੋਂ ਸਾਰਿਆਂ ਤੇ ਕਾਬੂ ਪਾ ਲੈਂਦਾ, ਫਿਰ ਬੰਦਾ ਕਹਿੰਦਾ ਮੈਂ ਸਭ ਕੁਝ ਬਸ ਕੀਤਾ ਹੈ। ਇਸ ਗੱਲ ਦਾ ਹੰਕਾਰ ਹੋ ਜਾਂਦਾ ਇਹਨੂੰ ਵਿਚਾਰੇ। ਕਈ ਬੰਦੇ ਇਸੇ ਗੱਲ ਦਾ ਹੰਕਾਰ ਕਰੀ ਜਾਂਦੇ ਨੇ ਕਿ ਜੀ ਅਸੀਂ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਦੇ। ਨਾਲੇ ਵਿਚਾਰੇ ਹੰਕਾਰ ਕਰੀ ਜਾਂਦੇ ਨੇ ਕਿ ਅਸੀਂ ਹੰਕਾਰ ਨਹੀਂ ਕਰਦੇ, ਬਸ ਇਸੇ ਗੱਲ ਦਾ ਹੰਕਾਰ ਹੈ ਕਿ ਅਸੀਂ ਹੰਕਾਰ ਨਹੀਂ ਕਰਦੇ। ਰੋਗੀ ਹੈ, ਪਰ ਪਤਾ ਨਹੀਂ ਲੱਗਦਾ ਕਿ ਜੜ ਕਿੱਥੇ ਹੈ, ਰੋਗ ਕਿੱਥੋਂ ਆਰੰਭ ਹੋਇਆ, ਕਿਵੇਂ ਹੋਇਆ, ਇਹ ਨਹੀਂ ਪਤਾ। ਰੋਗੀ ਹੈ ਪਰ ਮੰਨਣ ਨੂੰ ਤਿਆਰ ਨਹੀਂ ਕਿ ਮੈਂ ਰੋਗੀ ਹਾਂ। ਬੰਦੇ ਨੂੰ ਕਿਸੇ ਨੂੰ ਪੁੱਛ ਲਵੋ ਕਿ ਤੂੰ ਠੀਕ ਠਾਕ ਆ, ਬੰਦਾ ਕਹਿੰਦਾ ਜੀ ਮੈਨੂੰ ਕੀ ਹੋਇਆ, ਮੈਂ ਠੀਕ ਠਾਕ। ਉਸੇ ਬੰਦੇ ਨੂੰ ਫੜ ਕੇ ਕਿਸੇ ਸਿਆਣੇ ਵੈਦ, ਕਿਸੇ ਸਿਆਣੇ ਡਾਕਟਰ ਕੋਲ ਲੈ ਜਾਓ ਨਾ, ਉਹਨੇ ਪੰਜ ਸੱਤ ਰੋਗ ਕੱਢ ਦੇਣੇ। ਤੇਰਾ ਬੀਪੀ ਵੀ ਵਾਧਾ ਘਟਦਾ ਹੈ, ਤੈਨੂੰ ਸ਼ੂਗਰ ਵੀ ਹੋਇਆ ਹੋਇਆ, ਤੈਨੂੰ ਆਹ ਵੀ ਰੋਗ। ਉਹ ਕਹਿੰਦਾ ਜੀ ਮੈਂ ਤਾਂ ਠੀਕ ਠਾਕ ਹਾਂ, ਕਿਉਂਕਿ ਉਹ ਮੰਨਦਾ ਹੀ ਹੈ ਨਹੀਂ ਇਸ ਗੱਲ। ਉਹ ਅੱਗੇ ਵਾਲਾ ਕਹਿੰਦਾ ਕਹਿੰਦਾ ਨਹੀਂ ਨਹੀਂ ਤੂੰ ਰੋਗੀ ਹੈ, ਕਿਉਂਕਿ ਮੈਂ ਮਾਹਰ ਹਾਂ ਇਹਨਾਂ ਚੀਜ਼ਾਂ ਦਾ, ਪਰ ਮੈਂ ਸਿਆਣੇ ਡਾਕਟਰ ਵੈਦ ਦੀ ਗੱਲ ਕੀਤੀ ਹੈ, ਮੈਂ ਆਮ ਦੀ ਨਹੀਂ ਗੱਲ ਕੀਤੀ। ਨੀਮ ਹਕੀਮ ਖਤਰਾ ਜਾਨੂ, ਮੈਂ ਉਹਦੀ ਗੱਲ ਨਹੀਂ ਕੀਤੀ, ਮੈਂ ਸਿਆਣੇ ਬੰਦੇ ਦੀ ਗੱਲ ਕੀਤੀ ਹੈ ਕਿ ਜੇ ਸਿਆਣੇ ਵੈਦ ਨੂੰ ਜਾਂ ਸਿਆਣੇ ਡਾਕਟਰ ਨੂੰ ਚੰਗਾ ਭਲਾ ਬੰਦਾ ਵੀ ਜਾ ਕੇ ਕਹਿ ਦੇਵੇ ਨਾ ਕਿ ਜੀ ਦੇਖੋ ਮੈਂ ਤਾਂ ਠੀਕ ਠਾਕ ਲੱਗਦਾ, ਉਹ ਕਹਿੰਦਾ ਨਹੀਂ ਭਾਈ ਆਹ ਟੈਸਟ ਕਰਾ ਲਾ, ਆਪਾਂ ਦੇਖ ਲੈਂਦੇ ਹਾਂ, ਉਹ ਤੇਰੀ ਰਿਪੋਰਟ ਦੱਸ ਦੇਗੀ। ਫਿਰ ਉਹ ਬੰਦੇ ਨੂੰ ਦੱਸਦਾ ਹੈ ਕਿ ਤੈਨੂੰ ਆਹ ਵੀ ਰੋਗ ਹੈ, ਤੇਰਾ ਖੂਨ ਗਾੜ੍ਹਾ ਹੈ, ਤੇਰਾ ਬੀਪੀ ਵਾਧਾ ਘਟਦਾ ਹੈ, ਤੈਨੂੰ ਸ਼ੂਗਰ ਹੈ, ਦੋ ਤਿੰਨ ਚਾਰ ਪੰਜ ਗੱਲਾਂ ਹੋਰ ਵੀ ਕਹਿੰਦਾ। ਬੰਦਾ ਕਹਿੰਦਾ ਜੀ ਮੈਂ ਤਾਂ ਠੀਕ ਠਾਕ ਹੀ ਹਾਂ, ਮੈਨੂੰ ਕਿਹੜਾ ਰੋਗ ਲੱਗਿਆ ਹੋਇਆ। ਹੁਣ ਇਹੀ ਹਾਲ ਇਸ ਬੰਦੇ ਦਾ ਵਿਚਾਰੇ ਦਾ, ਜਿਹੜਾ ਕਹੀ ਜਾਂਦਾ ਨਾ ਕਿ ਅਸੀਂ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਦੇ, ਰੱਬ ਨੇ ਬਹੁਤ ਕੁਝ ਦਿੱਤਾ, ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਅਸੀਂ ਕਿਸੇ ਦਾ ਹੰਕਾਰ ਨਹੀਂ ਕਰਦੇ। ਉਹਨਾਂ ਨੂੰ ਵਿਚਾਰਿਆਂ ਨੂੰ ਇਸੇ ਗੱਲ ਦਾ ਹੰਕਾਰ ਹੈ ਕਿ ਅਸੀਂ ਹੰਕਾਰ ਨਹੀਂ ਕਰਦੇ। ਨਾਲੇ ਕਰੀ ਜਾਂਦੇ ਨੇ ਵਿਚਾਰੇ, ਨਾਲੇ ਕਹੀ ਜਾਂਦੇ ਨੇ ਕਿ ਅਸੀਂ ਹੰਕਾਰ ਨਹੀਂ ਕਰਦੇ। ਬੰਦੇ ਦਾ ਇੱਕ ਸੁਭਾਅ ਹੈ।